ਪਰ ਜੇਕਰ ਗੱਲ ਕਰੀਏ ਜਿਸ ਟਾਈਮ ਤੇ ਪਹਿਲੀ ਵਾਰੀ ਬਿਜਲੀ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੀ ਸੀ, ਤਾਂ ਇਹ ਉਹੀ ਚੀਜ਼ਾਂ ਨੇ, ਔਰ ਇਹਨਾਂ ਦੇ ਥਰੂ ਭੇਜੀ ਗਈ ਸੀ। ਤਾਂ ਇੱਕ ਰਾਜਾ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਗਈ ਸੀ। ਇਹ ਬਾਹਰੋਂ ਇੰਗਲੈਂਡ ਤੋਂ ਮੰਗਾਈਆਂ ਗਈਆਂ ਸਨ, ਇੰਗਲੈਂਡ ਤੋਂ ਜਿਹੜੀਆਂ ਐਕਸਪੋਰਟ ਕਰਵਾਈਆਂ ਗਈਆਂ ਸਨ। ਇੱਥੋਂ ਹੀ ਜਿਹੜੀ ਬਿਜਲੀ ਸਿੱਧੀ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਭੇਜੀ ਜਾਂਦੀ ਸੀ। ਇਹ ਤਿੰਨ ਦਰਵਾਜ਼ੇ ਲੱਗੇ ਹੋਏ ਨੇ ਜਿਹੜਾ ਕਿ ਨਹਿਰ ਤੋਂ ਆਉਣ ਵਾਲਾ ਪਾਣੀ ਕੰਟਰੋਲ ਕਰਦੇ ਸਨ। ਇਹਨਾਂ ਦਾ ਕੰਮ ਹੁੰਦਾ ਸੀ ਦਰਵਾਜ਼ਿਆਂ ਦਾ, ਜੇਕਰ ਪਾਣੀ ਦਾ ਫਲੋ ਤੇਜ਼ ਹੋਵੇ ਤਾਂ ਉਸ ਨੂੰ ਥੱਲੇ ਕਰ ਦਿੱਤਾ ਜਾਂਦਾ ਸੀ, ਜਿਸ ਨਾਲ ਫਲੋ ਘਟ ਜਾਂਦਾ ਸੀ। ਇਹ ਕਿੰਨੀਆਂ ਭਾਰੀਆਂ ਨੇ, ਇੰਨਾ ਟਾਈਮ ਹੋ ਗਿਆ ਹੈ ਜੰਗਾਲੀਆਂ ਗਈਆਂ ਨੇ, ਬੰਦ ਹੋ ਗਈਆਂ ਨੇ, ਪਰ ਇਸ ਦਾ ਵਜਨ ਦਾ ਅੰਦਾਜ਼ਾ ਲਗਾ ਸਕਦੇ ਕਿਸ ਤਰੀਕੇ ਨਾਲ ਜਿਹੜੀ ਇੱਥੋਂ ਤੱਕ ਲਿਆਂਦੀਆਂ ਗਈਆਂ ਹੋਣਗੀਆਂ। ਤਾਂ ਪਾਣੀ ਦਾ ਫਲੋ ਵੱਜਦਾ ਸੀ ਇਹਦੇ ਨਾਲ। ਆ ਜਿਹੜੀਆਂ ਪੱਤਰੀਆਂ ਤੁਸੀਂ ਦੇਖ ਸਕਦੇ ਜੇ, ਮੋਟਰ ਦਾ ਕੰਮ ਕਰਦੀਆਂ ਸਨ, ਇਹ ਘੁੰਮਦੀਆਂ ਸੀ। ਇਸ ਤੋਂ ਅੱਗੇ ਜਿਹੜਾ ਜਿਹੜਾ ਇਹਨਾਂ ਦਾ ਪ੍ਰੈਸ਼ਰ ਬਣਦਾ ਸੀ, ਉਸ ਨਾਲ ਬਿਜਲੀਆਂ ਤਿਆਰ ਹੋ ਕੇ ਅੱਗੋਂ ਜਾਂਦੀ ਸੀ। ਤਾਂ ਦੇਖ ਸਕਦੇ ਜੇ ਹੁਣ ਕਾਫੀ ਸਮਾਂ ਹੋ ਗਿਆ ਜਿਹੜੀ ਇਸ ਦੀ ਵਰਤੋਂ ਨਹੀਂ ਕੀਤੀ ਗਈ, ਕਿਉਂਕਿ ਬਿਜਲੀ ਦਾ ਹੋਰ ਵੀ ਸਾਧਨ ਬਣ ਚੁੱਕੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਹਾਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਅੱਜ ਅਸੀਂ ਅੰਮ੍ਰਿਤਸਰ ਗੁਰੂ ਕੀ ਨਗਰੀ ਵਿਖੇ ਮੌਜੂਦ ਹਾਂ, ਜਿੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਭ ਤੋਂ ਇਤਿਹਾਸਿਕ ਜਗ੍ਹਾ ਜਿਸ ਨੂੰ ਸਿੱਖਾਂ ਦਾ ਕੇਂਦਰ ਵੀ ਕਿਹਾ ਜਾਂਦਾ ਹੈ, ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ। ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਇੱਥੇ ਸਭ ਤੋਂ ਪਹਿਲੀ ਬਿਜਲੀ ਕਿਸ ਤਰ੍ਹਾਂ ਗਈ ਸੀ। ਤੁਹਾਡੇ ਨਾਲ ਉਹੀ ਗੱਲਾਂ ਸਾਂਝੀਆਂ ਕਰਨ ਆਏ ਹਾਂ। ਜਗ੍ਹਾ ਤੁਸੀਂ ਦੇਖ ਸਕਦੇ ਜੇ, ਇਹ ਉਹੀ ਜਗ੍ਹਾ ਹੈ ਜਿੱਥੇ ਸਭ ਤੋਂ ਪਹਿਲੀ ਵਾਰੀ ਬਿਜਲੀ ਤਿਆਰ ਕੀਤੀ ਗਈ ਸੀ। ਇੱਥੋਂ ਹੀ ਜਿਹੜੀ ਬਿਜਲੀ ਸਿੱਧੀ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਭੇਜੀ ਜਾਂਦੀ ਸੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਨਾਲ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਨਾਲ ਇੱਥੇ ਜਿਹੜੀ ਬਿਜਲੀ ਬਣਦੀ ਸੀ, ਕਿਸ ਤਰੀਕੇ ਨਾਲ ਇੱਥੋਂ ਬਿਜਲੀ ਗਾਂਹ ਸਪਲਾਈ ਕੀਤੀ ਜਾਂਦੀ ਸੀ, ਕਿਹੜੀ ਕਿਹੜੀ ਮਸ਼ੀਨਾਂ ਦੀ ਜਿਹੜੀ ਇੱਥੋਂ ਵਰਤੋਂ ਕੀਤੀ ਜਾਂਦੀ ਸੀ। ਤਾਂ ਇਹ ਸਾਹਮਣੇ ਤੁਸੀਂ ਦਰਵਾਜ਼ੇ ਦੇਖ ਸਕਦੇ ਜੇ, ਇਹ ਤਿੰਨ ਦਰਵਾਜ਼ੇ ਲੱਗੇ ਹੋਏ ਨੇ ਜਿਹੜਾ ਕਿ ਨਹਿਰ ਤੋਂ ਆਉਣ ਵਾਲਾ ਪਾਣੀ ਕੰਟਰੋਲ ਕਰਦੇ ਸਨ। ਇਹਨਾਂ ਦਾ ਕੰਮ ਹੁੰਦਾ ਸੀ ਦਰਵਾਜ਼ਿਆਂ ਦਾ, ਜੇਕਰ ਪਾਣੀ ਦਾ ਫਲੋ ਤੇਜ਼ ਹੋਵੇ ਤਾਂ ਉਸ ਨੂੰ ਥੱਲੇ ਕਰ ਦਿੱਤਾ ਜਾਂਦਾ ਸੀ, ਜਿਸ ਨਾਲ ਫਲੋ ਘਟ ਜਾਂਦਾ ਸੀ। ਜਦੋਂ ਫਲੋ ਤੇਜ਼ ਚਾਹੀਦਾ ਹੋਵੇ, ਦਰਵਾਜ਼ੇ ਇਹ ਜਿਹੜੇ ਤੁਸੀਂ ਦੇਖ ਪਾ ਰਹੇ ਜੇ, ਇਹ ਦਰਵਾਜ਼ੇ ਇਹ ਪਾਣੀ ਰੋਕਣ ਦਾ ਕੰਮ ਕਰਦੇ ਸਨ। ਇਸ ਨੂੰ ਕਦੀ ਥੱਲੇ ਕੀਤਾ ਜਾਂਦਾ ਸੀ, ਕਦੀ ਉੱਪਰ ਕੀਤਾ ਜਾਂਦਾ ਸੀ। ਇਸ ਨਾਲ ਜਿਹੜੇ ਪਾਣੀ ਰੋਕੇ ਜਾਂਦੇ ਸਨ। ਹੁਣ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਅੱਗੇ ਬਿਜਲੀ ਬਣਦੀ ਸੀ। ਤਾਂ ਪਾਣੀ ਜਿਹੜਾ ਫਲੋ ਅੰਦਰ ਆਂਦਾ ਸੀ। ਇਸ ਦੇ ਜ਼ਰੀਏ ਅੰਦਰ ਆਉਣ ਤੋਂ ਬਾਅਦ ਇਹ ਟਰਬਾਈਨਾਂ ਲੱਗੀਆਂ ਹੋਈਆਂ ਨੇ, ਇਸ ਨੂੰ ਆਪਾਂ ਇੰਜਨ ਵੀ ਕਹਿ ਸਕਦੇ ਹਾਂ। ਇਹ ਟਰਬਾਈਨਾਂ ਤਾਂ ਪਾਣੀ ਦਾ ਫਲੋ ਵੱਜਦਾ ਸੀ ਇਹਦੇ ਨਾਲ। ਆ ਜਿਹੜੀਆਂ ਪੱਤਰੀਆਂ ਤੁਸੀਂ ਦੇਖ ਸਕਦੇ ਜੇ, ਮੋਟਰ ਦਾ ਕੰਮ ਕਰਦੀਆਂ ਸਨ, ਇਹ ਘੁੰਮਦੀਆਂ ਸੀ। ਇਸ ਤੋਂ ਅੱਗੇ ਜਿਹੜਾ ਜਿਹੜਾ ਇਹਨਾਂ ਦਾ ਪ੍ਰੈਸ਼ਰ ਬਣਦਾ ਸੀ, ਉਸ ਨਾਲ ਬਿਜਲੀਆਂ ਤਿਆਰ ਹੋ ਕੇ ਅੱਗੋਂ ਜਾਂਦੀ ਸੀ। ਤਾਂ ਦੇਖ ਸਕਦੇ ਜੇ ਹੁਣ ਕਾਫੀ ਸਮਾਂ ਹੋ ਗਿਆ ਜਿਹੜੀ ਇਸ ਦੀ ਵਰਤੋਂ ਨਹੀਂ ਕੀਤੀ ਗਈ, ਕਿਉਂਕਿ ਬਿਜਲੀ ਦਾ ਹੋਰ ਵੀ ਸਾਧਨ ਬਣ ਚੁੱਕੇ ਨੇ। ਤਾਂ ਹੁਣ ਤੇ ਹਰ ਜਗ੍ਹਾ ਜਿਹੜੀ ਬਿਜਲੀ ਆਸਾਨੀ ਨਾਲ ਪਾਈ ਜਾਂਦੀ ਹੈ। ਪਰ ਜੇਕਰ ਗੱਲ ਕਰੀਏ ਜਿਸ ਟਾਈਮ ਤੇ ਪਹਿਲੀ ਵਾਰੀ ਬਿਜਲੀ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੀ ਸੀ, ਤਾਂ ਇਹ ਉਹੀ ਚੀਜ਼ਾਂ ਨੇ, ਹੁਣ ਇਹਨਾਂ ਦੇ ਥਰੂ ਭੇਜੀ ਗਈ ਸੀ। ਤਾਂ ਇੱਕ ਰਾਜਾ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਗਈ ਸੀ ਤੇ ਜਿਸ ਨੇ ਇਹ ਟਰਬਾਈਨਾਂ ਤੁਸੀਂ ਰਾਜੇ ਵੱਲੋਂ ਜਿਹੜੀ ਇਹ ਸੇਵਾ ਇੱਕ ਨਿਭਾਈ ਗਈ ਸੀ। ਤਾਂ ਦੇਖ ਸਕਦੇ ਜੇ ਅਸੀਂ ਗੱਲ ਕਰੀਏ ਮਸ਼ੀਨਾਂ, ਇਹ ਉਸ ਟਾਈਮ ਦੀ ਗੱਲ ਹੈ ਜਦੋਂ ਮਸ਼ੀਨੀ ਯੁੱਗ ਨਹੀਂ ਸੀ। ਉਦੋਂ ਜਿਸ ਵੇਲੇ ਮਸ਼ੀਨੀ ਯੁੱਗ ਨਹੀਂ ਸੀ, ਤੁਸੀਂ ਮਸ਼ੀਨਾਂ ਦੀ ਹਾਲਤ ਦੇਖੋ ਕਿੱਡੀਆਂ ਤਗੜੀਆਂ। ਜਿਸ ਸਮੇਂ ਜੇਸੀਬੀ ਵਗੈਰਾ ਨਹੀਂ ਆਈਆਂ ਸਨ, ਇਹ ਉਸ ਟਾਈਮ ਦੀਆਂ ਨੇ। ਇਹ ਬਾਹਰੋਂ ਇੰਗਲੈਂਡ ਤੋਂ ਮੰਗਾਈਆਂ ਗਈਆਂ ਸਨ, ਇੰਗਲੈਂਡ ਤੋਂ ਜਿਹੜੀਆਂ ਐਕਸਪੋਰਟ ਕਰਵਾਈਆਂ ਗਈਆਂ ਸਨ। ਅਤੇ ਤੁਸੀਂ ਸੋਚ ਸਕਦੇ ਜੇ ਇਹ ਕਿੰਨੀਆਂ ਭਾਰੀਆਂ ਨੇ। ਇੰਨਾ ਟਾਈਮ ਹੋ ਗਿਆ ਹੈ, ਜੰਗਾਲੀਆਂ ਗਈਆਂ ਨੇ, ਬੰਦ ਹੋ ਗਈਆਂ ਨੇ, ਪਰ ਇਸ ਦਾ ਵਜਨ ਦਾ ਅੰਦਾਜ਼ਾ ਲਗਾ ਸਕਦੇ ਕਿਸ ਤਰੀਕੇ ਨਾਲ ਜਿਹੜੀ ਇੱਥੋਂ ਤੱਕ ਲਿਆਂਦੀਆਂ ਗਈਆਂ ਹੋਣਗੀਆਂ। ਤਾਂ ਇਹ ਤੁਸੀਂ ਦੇਖ ਸਕਦੇ ਜੇ ਕਿ ਇਹ ਤਸਵੀਰਾਂ, ਇਸ ਪੱਤਰੀ 'ਚ ਜਿਹੜਾ ਫਿਲਟਰ, ਮਤਲਬ ਪੱਤਰੀਆਂ ਨਾਲ ਪਾਣੀ ਘੁੰਮ ਕੇ ਜਿਹੜਾ ਵਾਪਸ ਆਉਂਦਾ ਸੀ ਇੱਥੋਂ ਤੱਕ, ਇਹ ਪਾਣੀ ਦਾ ਟਿਊਬਵੈਲ ਦਾ ਕੰਮ ਕਰਦਾ ਸੀ ਪਾਣੀ ਅਗਾਂਹ ਘੱਲਣ ਲਈ। ਅੱਗੇ ਇੰਜਨ ਲੱਗਾ ਹੋਇਆ ਹੈ ਜਿਸ ਤੋਂ ਬਿਜਲੀ ਤਿਆਰ ਹੁੰਦੀ ਸੀ। ਤਾਂ ਇਹ ਦੇਖ ਸਕਦੇ ਜੇ ਇਸ ਦੇ ਵਿੱਚ ਪਾਣੀ ਕਿਸੇ ਟਾਈਮ ਤੇ ਅਸੀਂ ਗੱਲ ਕਰੀਏ, ਅੱਜ ਅਸੀਂ ਇਹਦੇ ਵਿੱਚ ਖੜੇ ਆ ਅਤੇ ਦੇਖ ਸਕਦੇ ਇਹ ਉਹੀ ਜਗ੍ਹਾ ਹੈ ਜਿੱਥੋਂ ਬਿਜਲੀ ਤਿਆਰ ਹੋ ਕੇ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਪਹੁੰਚਾਈ ਜਾਂਦੀ ਸੀ। ਤੁਹਾਡੇ ਨਾਲ ਅੰਦਰ ਵੀ ਜਾ ਕੇ ਜਿਹੜਾ ਇੱਕ ਇੰਜਨ ਬਾਕੀ ਹੈ, ਅੰਦਰ ਤਿੰਨ ਇੰਜਨ ਲੱਗੇ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਪਰ ਗੱਲ ਇੱਥੇ ਇਹ ਨਹੀਂ ਕਿ ਬਿਜਲੀ ਇੱਥੋਂ ਜਾਂਦੀ ਸੀ, ਇਹ ਬਹੁਤ ਹੀ ਮੁਸ਼ਕਲ ਨਾਲ ਜਿਹੜੀ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਬਿਜਲੀ ਭੇਜੀ ਗਈ, ਕਿਉਂਕਿ ਉਸ ਟਾਈਮ ਦੀ ਗੱਲ ਕਰੀਏ ਜਿਹੜੀ ਪ੍ਰਥਾ ਅਨੁਸਾਰ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੇ ਦੇਸੀ ਘੀ ਦੇ, ਦੇਸੀ ਘਿਓ ਦੇ ਜਿਹੜੇ ਦੀਵੇ ਜਗਾਏ ਜਾਂਦੇ ਸਨ, ਤਾਂ ਦੀਵੇ ਉਸ ਟਾਈਮ ਤੇ ਜਗਾਏ ਜਾਂਦੇ ਸਨ। ਅਤੇ ਜਦੋਂ ਬਿਜਲੀ ਦਾ ਨਿਰਮਾਣ ਹੋਇਆ, ਅੰਗਰੇਜ਼ੀ ਹਕੂਮਤ ਚੱਲ ਰਹੀ ਸੀ, ਅੰਗਰੇਜ਼ੀ ਸ਼ਾਸਨ ਸੀ, ਤਾਂ ਅੰਗਰੇਜ਼ਾਂ ਵੱਲੋਂ ਜਿਹੜੀ ਇੱਥੇ ਹਕੂਮਤ ਕੀਤੀ ਜਾਂਦੀ ਸੀ, ਤਾਂ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ 'ਚ ਇਸ ਨੂੰ ਮਨਾ ਕੀਤਾ ਗਿਆ ਸੀ ਬਿਜਲੀ ਲੈਣ ਤੋਂ। ਕਿਹਾ ਗਿਆ ਸੀ ਕਿ ਇਸ ਨਾਲ ਸਾਡੇ ਜਿਹੜੇ ਇੱਥੇ ਦੇ ਕਲਚਰ ਨੇ ਉਹ ਖਰਾਬ ਹੋ ਜਾਣਗੇ। ਤਾਂ ਇਸੇ ਗੱਲਾਂ ਨੂੰ ਲੈ ਕੇ ਕਾਫੀ ਵਿਵਾਦ ਵੀ ਰਿਹਾ ਬਿਜਲੀ ਪਹੁੰਚਾਉਣ ਤੱਕ। ਪਰ ਜਦੋਂ ਪਹਿਲੀ ਵਾਰੀ ਬਿਜਲੀ ਪਹੁੰਚੀ ਤਾਂ ਨਜ਼ਾਰਾ ਤੁਸੀਂ ਹੁਣ ਵੀ ਦੇਖ ਸਕਦੇ ਜੇ ਕਿ ਜਦੋਂ ਕੋਈ ਵੀ ਤਿਉਹਾਰ ਦੀ ਗੱਲ ਕਰ ਲਈਏ, ਦੀਵਾਲੀ ਦੀ ਗੱਲ ਕਰ ਲਈਏ, ਗੁਰਪੁਰਬ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਵਿਸਾਖੀ ਦੀ ਗੱਲ ਕਰ ਲਈਏ, ਤਾਂ ਦੂਰੋਂ ਦੂਰੋਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਤਾਂ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੀ ਪਹਿਚਾਣ ਇੱਕ ਆਪਣੀ ਲਾਈਟਿੰਗ ਤੇ ਵੀ ਹੋ ਗਈ ਹੈ ਕਿ ਜਿਹੜੀ ਉੱਥੋਂ ਦੀ ਚਕਾਚਕ ਰੋਸ਼ਨੀ ਜਿਹੜੀ ਦੇਖਣ ਨੂੰ ਮਿਲਦੀ ਹੈ, ਇੱਕ ਅਲੱਗ ਹੀ ਜਿਹੜਾ ਉੱਥੇ ਅਲੌਕਿਕ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਦਾ ਹੈ, ਉਹ ਹੁਣ ਇਸ ਤੋਂ ਹੀ ਸ਼ੁਰੂ ਹੋਇਆ ਸੀ, ਕਿਉਂਕਿ ਇਸ ਤੋਂ ਹੀ ਜਿਹੜੀ ਬਿਜਲੀ ਬਣ ਕੇ ਪਹੁੰਚੀ ਸੀ। ਤਾਂ ਗੱਲ ਹੋਰ ਕਰਾਂਗੇ, ਤੁਹਾਨੂੰ ਮਸ਼ੀਨਾਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਤੁਹਾਡੇ ਨਾਲ ਅੰਦਰ ਚੱਲਦੇ ਹਾਂ ਤੇ ਉਹ ਵੀ ਮਸ਼ੀਨਾਂ ਦਿਖਾਉਂਦੇ ਹਾਂ। ਤਾਂ ਦੇਖ ਸਕਦੇ ਜੇ ਇਹ ਜਿਹੜੀਆਂ ਚਰਖੜੀਆਂ ਲੱਗੀਆਂ ਹੋਈਆਂ ਨੇ, ਇਸ ਦਾ ਕੰਮ ਹੁੰਦਾ ਸੀ ਜਿਹੜਾ ਥੱਲੇ ਦਰਵਾਜ਼ਾ ਹੈ ਉਸ ਨੂੰ ਉੱਪਰ ਕਰਨ ਦਾ, ਥੱਲੇ ਕਰਨ ਦਾ। ਇਹ ਉਹੀ ਦਰਵਾਜ਼ਾ ਜਿਹੜਾ ਤੁਹਾਨੂੰ ਸਟਾਰਟਿੰਗ ਤੇ ਦਿਖਾਇਆ ਗਿਆ ਸੀ, ਜਿਹੜਾ ਪਾਣੀ ਦੇ ਬਹਾਵ ਨੂੰ ਰੋਕਦਾ ਸੀ, ਪਾਣੀ ਦੇ ਫਲੋ ਨੂੰ ਕੰਟਰੋਲ ਕਰਦਾ ਹੁੰਦਾ ਸੀ। ਤਾਂ ਇੱਥੋਂ ਜਿਹੜਾ ਪਾਣੀ ਇਹ ਦੇਖ ਸਕਦੇ ਜੇ ਫਿਰ ਟਰਬਾਈਨਾਂ ਦੇ ਵਿੱਚ ਜਾਂਦਾ ਸੀ। ਆਹ ਤਿੰਨ ਟਰਬਾਈਨਾਂ ਲੱਗੀਆਂ ਹੋਈਆਂ ਨੇ, ਤਾਂ ਇਸੇ ਤਿੰਨ ਟਰਬਾਈਨਾਂ ਦੇ ਰਾਹੀਂ ਜਿਹੜਾ ਪਾਣੀ ਅੰਦਰ ਜਾਂਦਾ ਸੀ। ਤਾਂ ਨਾਲ ਨਾਲ ਤੁਹਾਨੂੰ ਚੱਲ ਕੇ ਹੋਰ ਦਿਖਾਉਂਦੇ ਹਾਂ ਕਿ ਇਸ ਤੋਂ ਬਾਅਦ ਪਾਣੀ ਕਿੱਥੇ ਕਿੱਥੇ ਪਹੁੰਚਦਾ ਸੀ, ਅੰਦਰ ਕਿਸ ਤਰੀਕੇ ਨਾਲ ਹੋਰ ਕੰਮ ਹੁੰਦੇ ਸਨ, ਤਾਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਹ ਉਹ ਜਗ੍ਹਾ ਹੈ, ਇਤਿਹਾਸਿਕ ਜਗ੍ਹਾ ਹੈ ਸਾਡੀ, ਪਰ ਇਹ ਹੁਣ ਇਸ ਦੀ ਹਾਲਤ ਸੁਧਾਰਨਯੋਗ ਹੋਈ ਹੈ। ਇਸ ਤੇ ਸਰਕਾਰ ਨੂੰ ਚਾਹੀਦਾ ਧਿਆਨ ਕਰੇ, ਕਿਉਂਕਿ ਇਹ ਸਾਡੇ ਇਤਿਹਾਸਿਕ ਚੀਜ਼ਾਂ ਨੇ। ਇਹ ਸਭ ਤੋਂ ਪਹਿਲੀ ਉਹੀ ਚੀਜ਼ ਹੈ ਜਿਸ ਨੇ ਲਾਈਟ ਦਾ ਪ੍ਰਬੰਧ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਕੀਤਾ ਸੀ, ਇਸ ਤੋਂ ਹੀ ਬਿਜਲੀ ਗਈ ਸੀ। ਤਾਂ ਹੁਣ ਤੁਸੀਂ ਇਸ ਦੇ ਹਾਲਾਤ ਦੇਖ ਸਕਦੇ ਜੇ, ਜਿਹੜੀਆਂ ਟਰਬਾਈਨਾਂ ਨੇ ਉਸ ਨੂੰ ਜੰਗਾਲ ਲੱਗ ਚੁੱਕਿਆ ਹੋਇਆ ਹੈ। ਤਾਂ ਅਜੇ ਤੱਕ ਕੁਝ ਸੁਧਾਰ ਕੀਤੇ ਗਏ ਨੇ ਸਰਕਾਰ ਵੱਲੋਂ, ਜਿਹੜੀਆਂ ਇੱਥੇ ਸਾਈਡ ਤੇ ਪਾਰਕਾਂ ਬਣਾ ਦਿੱਤੀਆਂ ਗਈਆਂ ਨੇ। ਲੋਕ ਹੁਣ ਇੱਥੇ ਆਉਣਾ ਸ਼ੁਰੂ ਹੋ ਗਏ ਨੇ ਤੇ ਲੋਕ ਆਪਣੇ ਬੱਚਿਆਂ ਨੂੰ ਵੀ ਦੱਸਦੇ ਨੇ ਕਿ ਇੱਥੋਂ ਜਿਹੜੀ ਬਿਜਲੀ ਪੈਦਾ ਹੋਈ ਸੀ ਪੇ ਫਸਟ ਟਾਈਮ ਅਤੇ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਜਿਹੜੀ ਭੇਜੀ ਗਈ ਸੀ। ਤਾਂ ਵਿਰੋਧ ਵੀ ਕਾਫੀ ਰਿਹਾ, ਕਾਫੀ ਵਿਰੋਧ ਰਿਹਾ, ਕਾਫੀ ਮੁਸ਼ਕਲਾਂ ਤੋਂ ਬਾਅਦ ਜਿਹੜੀ ਇਹ ਪਰਮਿਸ਼ਨ ਮਿਲੀ ਸੀ ਕਿ ਉੱਥੇ ਜਿਹੜੀ ਬਿਜਲੀ ਦੀ ਵਰਤੋਂ ਕੀਤੀ ਜਾਏਗੀ। ਤਾਂ ਫਿਰ ਤਸਵੀਰਾਂ ਦੇਖ ਸਕਦੇ ਜੀ, ਇਹ ਅੰਦਰ ਜਦੋਂ ਪਾਣੀ ਇੱਧਰੋਂ ਨਿਕਲ ਕੇ ਆਂਦਾ ਸੀ ਟਰਬਾਈਨਾਂ ਦੇ ਰਾਹੀਂ, ਤਾਂ ਇਹ ਅੰਦਰ ਇੰਜਨ ਦੇਖ ਸਕਦੇ ਜੇ ਤੁਸੀਂ, ਤਿੰਨ ਇੰਜਨ ਲੱਗੇ ਹੋਏ ਸਨ। ਤਾਂ ਇੰਜਨ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਲਾਈਟ ਦਾ ਪ੍ਰਬੰਧ ਨਾ ਹੋਣ ਕਾਰਨ ਥੋੜਾ ਹਨੇਰਾ ਜ਼ਰੂਰ ਹੈ, ਪਰ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਇਹ ਤਿੰਨ ਟਰਬਾਈਨਾਂ ਤੋਂ ਜਿਹੜਾ ਪਾਣੀ ਅੰਦਰ ਆਂਦਾ ਸੀ, ਤਾਂ ਇਹ ਇਸ ਨੂੰ ਅਸੀਂ ਇੰਜਨ ਵੀ ਕਹਿ ਸਕਦੇ ਹਾਂ। ਤਾਂ ਇਹਨਾਂ ਦੇ ਤੁਸੀਂ ਹਾਲਾਤ ਵੀ ਦੇਖ ਸਕਦੇ ਜੀ। ਤਾਂ ਦੇਖ ਸਕਦੇ ਜੇ ਲਾਈਟ ਦਾ ਪ੍ਰਬੰਧ ਨਾ ਹੋਣ ਕਾਰਨ ਤਸਵੀਰਾਂ ਥੋੜੀਆਂ ਹਨੇਰੇ 'ਚ ਨੇ, ਕਿਉਂਕਿ ਇੱਥੇ ਲਾਈਟ ਦਾ ਪ੍ਰਬੰਧ ਨਹੀਂ ਹੈ। ਪਰ ਇਹ ਜਿਹੜੀਆਂ ਤਿੰਨ ਅੰਦਰ ਇੰਜਨ ਲੱਗੇ ਹੋਏ ਨੇ, ਟਰਬਾਈਨਾਂ ਦੇ ਥਰੂ ਪਾਣੀ ਹੋ ਕੇ ਇੰਜਨ ਤੱਕ ਪਹੁੰਚਦਾ ਸੀ। ਤਾਂ ਇੰਜਨ ਦਾ ਕੰਮ ਹੁੰਦਾ ਸੀ ਬਿਜਲੀ ਤਿਆਰ ਕਰਨਾ। ਤਾਂ ਦਿਖਾਉਣ ਦਾ ਮਕਸਦ ਇਹ ਸੀ ਕਿ ਜਦ ਮਸ਼ੀਨੀ ਯੁੱਗ ਨਹੀਂ ਸੀ, ਉਸ ਵੇਲੇ ਇਹ ਜਿਹੜੀ ਇੱਕ ਰਾਜੇ ਵੱਲੋਂ ਜਿਹੜੀ ਸੇਵਾ ਨਿਭਾਈ ਗਈ ਸੀ, ਬਿਜਲੀ ਦਾ ਪ੍ਰਬੰਧ ਕਰਵਾਇਆ ਗਿਆ ਸੀ, ਤਾਂ ਇੱਥੋਂ ਜਿਹੜੀ ਬਿਜਲੀ ਤਿਆਰ ਕਰਕੇ ਪਹੁੰਚਾਈ ਗਈ ਸੀ। ਤਾਂ ਇਹ ਉਹੀ ਚੀਜ਼ਾਂ ਨੇ ਜਿਸ ਦੀ ਹੁਣ ਸਾਂਭ ਸੰਭਾਲ ਦੀ ਜ਼ਰੂਰਤ ਹੈ, ਸਰਕਾਰ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਇਸ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਦੇ ਨਾਲ ਮੈਂ ਇਜਾਜ਼ਤ ਚਾਹਾਂਗਾ, ਮਿਲਦੇ ਹਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.